ਕੀ ਕਰਨੇ ਆ? ਦੱਸ ਤਾਂ ਸਹੀ ਆ, ਲੈ ਜਾ। ਕਿੱਥੇ ਨੇ ਉਹ ਦੋਹੇ ਜਿਹੜੇ ਭੱਜ ਕੇ ਆਏ ਨੇ ਹੁਣ? ਸੜਕ ਤੇ ਮੰਗ ਰਿਹਾ ਖੜਾ, ਇੰਨਾ ਸੜਕ ਚੱਲਦੀ ਆ। ਤੁਹਾਨੂੰ ਤਾਂ ਮੈਂ ਫਰਕ ਕੋਈ ਨਹੀਂ ਹੈਗਾ, ਜੇ ਫਰਕ ਹੁੰਦਾ ਫਿਰ ਤਾਂ ਕਾਹਨੂੰ ਮੰਗਣ ਭੇਜਦੇ। नहीं, तुमको सभी को पता है ना ये मांगते हैं वहां पे बच्चे। तुम झूठ क्यों बोल रही है? हम हर रोज यही काम करते हैं, सच्ची बुलवाते हैं। ਓਏ ਇਹ ਇਹ ਸੱਚਾ ਨਾ ਬਣ, ਏਦਾਂ ਏਦਾਂ ਸੱਚਾ ਨਹੀਂ ਹੋ ਜਾਂਦਾ। ਤੂੰ ਮੂੰਹ ਚੱਕ ਕੇ ਦੱਸ, ਤੈਨੂੰ ਕਿਹਨੇ ਕਿਹਨੇ ਲਗਾਇਆ ਸੀ? ਤੇ ਤੂੰ ਗੱਲ ਸੁਣ ਲੈ, ਤੂੰ ਆਪਣਾ ਧਿਆਨ ਰੱਖ ਲੈ। ਹੁਣ ਅੱਜ ਤੋਂ ਬਾਅਦ ਪਤਾ ਲੱਗ ਗਿਆ ਵੀ ਤੇਰਾ ਬੱਚਾ ਭੀਖ ਮੰਗਦਾ। ਭਗਵਾਨ ਸੇ ਡਰਨਾ ਚਾਹੀਏ, ਠੀਕ ਹੈ? ਹਾਂ, ਕੀ ਕਰਨੇ ਆ? ਦੱਸ ਤਾਂ ਸਹੀ ਆ, ਲੈ ਜਾ। ਓਏ ਲੈ ਜਾ, ਲੈ ਲੈ ਜਾ, ਓਏ ਲੈ ਜਾ। ਉਹ ਬੱਚੇ ਕਿੱਧਰ ਨੂੰ ਆਏ ਨੇ ਜਿਹੜੇ ਹੁਣ ਭੱਜ ਕੇ ਆਏ ਨੇ? ਦੋ ਬੱਚੇ ਭੱਜ ਕੇ ਆਏ ਨੇ ਜਿਹੜੇ ਹੁਣ ਭੀਖ ਮੰਗਦੇ ਨੇ ਜਿਹੜੇ। ਕਿੱਥੇ ਨੇ ਬੱਚੇ ਉਹ? ਕਿੱਥੇ ਨੇ ਉਹ ਦੋਹੇ ਜਿਹੜੇ ਭੱਜ ਕੇ ਆਏ ਨੇ ਹੁਣ? ਬੁਲਾਇਓ। ਕਿੱਧਰ ਨੇ ਉਹ ਦੋ ਜਵਾਕ ਆਏ ਨੇ ਜਿਹੜੇ ਹੁਣ?
ਭੱਜ ਕੇ ਆਏ ਇਹ ਤੇ ਨਹੀਂ ਆਏ ਇੱਧਰ ਕੋਈ।
ਹਾਂ,
ਇੱਥੇ ਖੇਡਦੇ ਨੇ ਸਾਰੇ ਹੁਣੇ, ਕਦੇ ਖੇਡਦੇ ਨੇ।
ਮੈਨੂੰ ਰਿਕਾਰਡਿੰਗ ਕੱਢਣੀ ਪੈਣੀ ਹੈ ਬੱਚੇ, ਫਿਰ ਦੇਖਾਂ ਕਿਹੜੇ ਸੀਗੇ।
ਦੇਖ ਲਓ ਕਿਹੜਾ ਵੀ।
ਜਲਦੀ ਬੁਲਾ ਦੋ ਮਿੰਟ 'ਚ। ਤੁਹਾਨੂੰ ਪਤਾ ਹੁਣ ਜੁਰਮ ਆ ਭੀਖ ਮੰਗਣਾ ਪੰਜਾਬ 'ਚ। ਨਾਲੇ ਕਿਹਦਾ ਉਹ ਸੜਕ ਤੇ ਮੰਗ ਰਿਹਾ ਖੜਾ, ਇੰਨਾ ਸੜਕ ਚੱਲਦੀ ਆ। ਨਾਲੇ ਤਾਂ ਉੱਥੇ ਭੱਜਣ ਲੱਗੇ ਆ, ਕਿਸੇ ਨੂੰ ਹੋਰ ਨੂੰ ਕੋਈ ਸਕੂਟਰ ਮੋਟਰਸਾਈਕਲ ਵਾਲਾ ਜਾਂਦਾ ਉਹਨੂੰ ਉਹਦੀ ਜਾਨ ਲਊਗਾ, ਨਾਲੇ ਆਪਣਾ ਨੁਕਸਾਨ ਕਰੂਗਾ।
ਬੁਲਾ ਲਿਆ, ਬੁਲਾ ਲਿਆ।
देख रे, हे रे, ले जेतै, ले ले जेतौ ने पकड़ि के, जैबही ने मांगै लए केकरो लग।
ਤੂੰ ਵੀ ਮੰਗਦਾ?
नहीं नहीं है। नवका
ਮੰਗਣਾ ਨਹੀਂ ਹੈਗਾ। ਜਿਹੜਾ ਅੱਜ ਉਹਨਾਂ ਦਾ ਤਾਂ ਫੋਟੋ ਆ ਗਿਆ, ਜਿਹੜਾ ਗਾਂ ਤੋਂ ਆ ਗਿਆ, ਤੁਹਾਨੂੰ ਵਾਰਨਿੰਗ ਉਹਨਾਂ ਨੂੰ ਵੀ ਜੇ ਕੋਈ ਜਾਂਦਾ ਗਾ ਉਹਨੂੰ ਰੋਕ ਦਿਓ।
ਹਾਂਜੀ ਹਾਂਜੀ, ਇਹ ਤਾਂ ਗੱਲ
ਹੁਣ ਇੱਕ ਵਾਰ ਵਾਰਨਿੰਗ ਦਿੰਦੇ, ਗਾਹਾਂ ਨੂੰ ਕਾਨੂੰਨੀ ਕਾਰਵਾਈ ਹੋਊਗੀ ਹੁਣ।
ਸੁਣ ਲਈ ਕੀ ਗੱਲ ਕੇ।
अच्छा, बाद में पकड़ के हमरो ले जो, हमरो ले जेते पकड़ के, तोरो
ਠੀਕ ਆ, ਮੰਗਣਾ ਨਹੀਂ ਹੈਗਾ,
ले जेतो चेक के दोनों के
ले जो।
ਆਪਣੇ ਘਰੋਂ ਮੰਗਣਾ, ਕੋਈ ਪੈਸਾ ਚਾਹੀਦਾ ਜੇ। ਲੋਕਾਂ ਨੂੰ ਕਿਉਂ ਤੰਗ ਕਰਦੇ ਉੱਥੇ? ਅਗਲਾ ਕੋਈ ਪਤਾ ਨਹੀਂ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ।
हम आगे छथिन रे।
देख दे, वीडियो बन गेल जो लग जेतो।
हे देखी, हे वीडियो बनले, केस पैतवा पता लगतो जेबे करबे पुल आर पर।
बब्बू आर ऊ चच्चा।
ਦੋ ਮਿੰਟ 'ਚ ਬੁਲਾ ਲੈ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ।
लब्बन गया जो
वो छुप गया किधरो जाकर।
डर के बच गया ना।
ਚੱਲ ਫਿਰ ਆਪ ਹੀ ਲੱਭ ਲੈਣਗੇ, ਫਿਰ ਮੈਂ ਚਲੇ ਜਾਂਦਾ ਫਿਰ, ਹੋਰ ਕੀ ਹੈ।
नहीं, रुक जो दो मिनट, लब्बन गया।
आप दबका मारोगे तो कुछ कंट्रोल आ जाएगा। ठीक है छियो
ਕੰਟਰੋਲ ਹੀ ਕਰਨ ਵਾਸਤੇ ਆਇਆ ਮੈਂ।
थोड़ा खत्म दे पुल पर कोई कार वाला कोई दिया
उसका भाई।
ਮੈਂ ਫੜਨ ਨੂੰ ਉੱਥੇ ਵੀ ਭੱਜ ਸਕਦਾ ਸੀ, ਮੈਂ ਤਾਂ ਹੀ ਨਹੀਂ, ਮੈਂ ਜੇ ਮੈਂ ਪਿੱਛੇ ਭੱਜਿਆ ਇਹਨਾਂ ਨੇ ਹੋਰ ਤੇਜ਼ ਭੱਜਣਾ, ਕਿਸੇ ਚੀਜ਼ 'ਚ ਵੱਜਣਗੇ। ਮੈਂ ਤਾਂ ਕਰਕੇ ਇਹਨਾਂ ਨੂੰ ਪਹਿਲਾਂ ਆਉਣ ਦਿੱਤਾ, ਫਿਰ ਮੈਂ ਹੌਲੀ ਹੌਲੀ ਆਇਆ ਪਿੱਛੇ।
ठीक है, देख दो बबलू कहाँ है।
ਹੈਂ, ਕਿਹੜਾ?
हाँ बाबा
ਉਰੇ ਆ, ਤੇਰਾ ਭਾਈ ਆ ਉਹ? ਉਰੇ ਆ ਜਾ, ਇੱਧਰ ਆ ਜਾ।
सुन ले बड़ा, सुन ले जरा, बोल बोला लगे तो
ए ओकर पापा उदा ऊ घर पे।
बोलबे ना।
ਤੇਰਾ ਭਾਈ ਆ ਮੁੰਡਾ ਉਹ ਬਬਲੂ ਹੈ? ਸਗਾ ਭਾਈ ਆ ਤੇਰਾ?
सगा नहीं है, चाचा का बेटा है।
ਤਾਂ ਖਾਧਾ ਹੋਇਆ ਕੁਛ? ਬੋਲ ਤਾਂ ਸਹੀ ਖੁੱਲ ਕੇ, ਕੀ ਗੱਲ ਕਰ ਰਿਹਾ? ਤੈਨੂੰ ਮੈਂ ਜਵਾਬ ਪੁੱਛ ਰਿਹਾ।
नया आदमी है ना, आया है किधर से तो ना पता चलता। वो है उसका पापा, वो
अच्छा पड़ी।
ठकोटा छै ये
देखो की मांगेगा।
बच्चा को बोला ना कहाँ गेला
ਕੁੜੀ ਕਿਹਦੀ ਸੀ?
तोर पता कर बोले ए तो मांगे मेरी कुरी है बीरे ये चल।
ਮਾਂ ਕੁੜੀ ਦੀ ਸੀਗੀ, ਉਹ ਕਿੱਥੇ ਆ? ਕਿਉਂ ਮੰਗਦਾ ਸੀ ਤੂੰ ਉੱਥੇ?
हाँ, इतना खाना अभी चाय बिस्कुट रस दिया तो कोई
ਤੂੰ ਗੱਡੀ ਦੇ ਪਿੱਛੇ ਪਹਿਲਾਂ ਖੜਿਆ, ਠੀਕ ਆ? ਜੇ ਉਹ ਥੱਲੇ ਆ ਜਾਂਦਾ ਗੱਡੀ ਦੇ, ਜਾਂ ਜਿਵੇਂ ਪਿੱਛੇ ਸਕੂਟੀ ਜਾ ਰਿਹਾ ਸੀ, ਸਾਡਾ ਸਕੂਟਰ ਗਿਆ, ਮੇਰਾ ਮੋਟਰਸਾਈਕਲ ਸੀਗਾ, ਥੱਲੇ ਆ ਜਾਂਦਾ, ਗਿਰ ਜਾਂਦਾ। ਹੁਣ ਤੂੰ ਉੱਥੇ ਸਾਨੂੰ ਦੇਖ ਕੇ ਭੱਜ ਲਿਆ ਤੂੰ ਉੱਥੇ। ਜੇ ਮੈਂ ਤੇਰੇ ਪਿੱਛੇ ਭੱਜ ਲੈਂਦਾ, ਮੈਂ ਤੇਰੇ ਨਾਲ ਨਹੀਂ ਭੱਜਿਆ, ਜੇ ਮੈਂ ਭੱਜ ਲੈਂਦਾ ਉੱਥੇ ਤੇਰੇ ਨਾਲ, ਤੈਂ ਹੋਰ ਤੇਜ਼ ਹੋਣਾ ਸੀਗਾ, ਤੈਂ ਕਿਸੇ ਨਾ ਕਿਸੇ ਥੀ ਚੀਜ਼ ਥੱਲੇ ਆ ਕੇ ਮਰ ਜਾਣਾ ਸੀਗਾ। ਤੁਹਾਨੂੰ ਤਾਂ ਮੈਂ ਫਰਕ ਕੋਈ ਨਹੀਂ ਹੈਗਾ, ਜੇ ਫਰਕ ਹੁੰਦਾ ਫਿਰ ਤਾਂ ਕਾਹਨੂੰ ਮੰਗਣ ਭੇਜਦੇ। ਉਹ ਕਿੱਥੇ ਆ? ਉਹਦੀ ਮਾਂ ਕਿੱਥੇ ਆ ਮੁੰਡੇ ਦੀ?
ना जो ना गया बुलाने।
मैं चोकर बाप
ਕਿਹੜਾ ਬਾਪ ਆ ਉਹਦਾ?
वो आ रहा था, चले गया उधर।
ओ पता नहीं होता।
ਇਹ ਗੰਦ ਪਾਏਗਾ ਤੁਸੀਂ ਖੜ ਕੇ ਰੋਡ ਤੇ ਉਰੇ ਭੇਜ ਦੇਣ, ਤੁਹਾਨੂੰ ਪਤਾ ਨਹੀਂ ਲੱਗਦਾ ਵੀ ਜਵਾਕ ਮੰਗਦੇ ਨੇ ਤੁਹਾਡੇ? ਪਤਾ ਤਾਂ ਸਾਰਿਆਂ ਨੂੰ ਆ ਤੁਹਾਨੂੰ ਵੀ ਮੰਗਦੇ ਨੇ ਇਹ।
भीख में भीख मांगने नहीं जाता, अभी अभी चाय रख दिया खाया बैठ
नहीं, तुमको सभी को पता है ना ये मांगते हैं वहां पे बच्चे।
मांगते नहीं बच्चे,
तुमको सभी को पता है ना ये मांगते हैं वहां पे बच्चे,
मांगते नहीं बच्चे चिरका चल जाता है, तो मांगते नहीं भीख नहीं
पता है, वो देख बोल रहा है।
मांगता नहीं चल जाता है, तो भीख नहीं मांगते हैं।
ऐसे यार मांगे छै दिया बस।
ऐसे कोई देता पैसा नहीं मांगे,
नहीं, फिर अभी तुमने किस तुम्हें किसने बोला कि भीख मांगते हैं?
वो आप ही बोल रहा है,
आप आप ही फंस गए है ना अपनी बात में, पता है उसको।
वो आप ही बोल रहा है।
झूठ किसको बोल रही है? हम हर रोज यही काम करते हैं, सच्ची बुलवाते हैं।
भीख नहीं बोल सकते मांगते हैं, कहते हैं चल जाता कोई देता, मांगने नहीं जाता भीख, कोई आ जाता दे देता बच्चे का दस परसेंट चल जाता।
नहीं, दस पंद्रह टका का क्या मतलब है?
तब दै छै।
किसी को परेशान करने का क्या मतलब है?
बाबू दे दो बाबू।
अगर भीख मांगना है मंदिर के कहीं उसके बाहर बिठा दो फिर, अगर भीख मंगवाने का इतना ही शौक है।
पुल पर आब कोई डांटियो दै छै, डांटै छै तऽ भागै छै रोड टपैके लिए।
हाथ पैर नहीं चलते हैं। नहीं, बोलना तो नहीं चाहिए। अभी बच्चा अभी भी तुम्हें होने वाला है। अगर बच्चे को नहीं संभाल सकते, उसकी परवरिश नहीं कर सकते, क्यों पैदा करते हो?
परवरिश नहीं करते तो कौन करने आता?
और क्या कर रहा है वो? रोड पे खड़ा भीख मांग रहा है।
तो मुंह बंद करे ने। बच्चा
रोड पे खड़ा तो भीख मांग रहा है, क्या परवरिश कर रहे हो तुम उसकी? Punjab का माहौल खराब कर रहे हो तुम।
बच्चा के शासन करो।
ਇੱਕ ਤਾਂ ਚੋਰੀ, ਉੱਪਰ ਦੀ ਸੀਨਾ ਚੋਰੀ ਹੈ, ਗੰਦ ਪਾਇਆ। ਤੁਹਾਡੇ ਜੋ ਕਿਸੇ ਨੇ ਨਹੀਂ ਮੰਗਣਾ, ਤੁਹਾਡਾ ਫੋਟੋ ਆ ਗਿਆ, ਜੇ ਦੇਖ ਲਿਆ ਨਾ
सबके घिचल।
ਉਹਨੂੰ ਪੁੱਠਾ ਟੰਗ ਦੇਣਾ ਉੱਥੇ ਹੀ। ਮਿਹਨਤ ਕਰਨਾਗਾ, ਕਦੇ ਮੰਗ ਕੇ ਨਹੀਂ, ਭੀਖ ਨਹੀਂ ਮੰਗਣਾ, ਠੀਕ ਆ?
यार बबलू
ਨਹੀਂ ਜੁਰਮ ਆ ਇਹ।
यहाँ इधर
अच्छे बात बतबै होतो।
ਭੀਖ ਕਿਉਂ? ਇਹਦਾ ਡੈਡੀ ਕੌਣ ਆ? ਇੱਧਰ ਆ ਜਾ।
मैं नहीं हूँ ना, ਮੇਰਾ ਪਿਓ ਵੀ ਨਹੀਂ ਗਿਆ ਭੀਖ ਮੰਗੇ, ਮੈਂ ਨਹੀਂ ਹੂੰ ਨਾ ਉੱਥੇ।
ਨਹੀਂ, ਤੈਨੂੰ ਪਤਾ ਨਹੀਂ ਹੈਗਾ ਵੀ ਭੀਖ ਮੰਗਦਾ ਇਹ? ਉਹਦਾ ਤਾਂ ਗਲਤੀ ਨਹੀਂ ਹੈਗਾ ਬੱਚੇ ਦਾ, ਗਲਤੀ ਤਾਂ ਤੇਰਾ ਸਾਰਾ।
ਮੈਨੂੰ ਨਹੀਂ ਪਤਾ, ਮੈਂ ਉਤੋਂ ਮੈਨੂੰ ਨਹੀਂ ਗਲਤੀ ਆ ਸਾਲਾ। ਏ
ਓਏ ਇਹ ਇਹ ਸੱਚਾ ਨਾ ਬਣ ਏਦਾਂ, ਏਦਾਂ ਸੱਚਾ ਨਹੀਂ ਹੋ ਜਾਂਦਾ।
ਮੈਂ ਸੱਚਾ, ਮੈਂ ਸੱਚਾ ਹੈਗਾ।
ਨਹੀਂ, ਤੈਨੂੰ ਪਤਾ ਨਹੀਂ ਤੇਰਾ ਬੱਚਾ ਭੀਖ ਮੰਗਦਾ?
ਮੈਨੂੰ ਨਹੀਂ ਮੈਨੂੰ ਨਹੀਂ ਪਤਾ ਸੀਗਾ, ਮੈਨੂੰ ਨਹੀਂ ਪਤਾ ਸੀਗਾ,
आराम से बोलो, आराम से बोलो, आराम आराम से बोलो, कोई गल नहीं जी, समझा दे।
ਇਹਦੀ ਮਾਤਾ ਨੂੰ ਨਹੀਂ ਪਤਾ?
इधर आ, नहीं मार तो इधर अंदर
ਸਾਨੂੰ ਨਹੀਂ ਪਤਾ ਹੈਗਾ ਕਿ ਭੀਖ ਮੰਗਦਾ ਹੈਗਾ।
चले जाता है।
ਮੈਂ ਚੌਵੀ ਘੰਟਾ ਮਹੀਨੇ ਤੇ ਤਾਂ ਇੱਕ ਦਿਨ ਘਰੇ ਰਹਿਣਾ ਮੈਂ।
ये सुबह से निकल जाते
ਭੀਖ ਕਿਉਂ ਮੰਗਦਾ ਓਏ? ਕਿਹਨੇ ਲਗਾਇਆ ਤੈਨੂੰ ਭੀਖ ਮੰਗਣ ਵਾਸਤੇ? ਇੱਧਰ ਉੱਪਰ ਮੂੰਹ ਬੋਲ, ਭੀਖ ਮੰਗਣ ਕਿਹਨੇ ਲਗਾਇਆ?
क्या कल को मांगे, मुंह ऊपर कर, कोई कल को मांगे ला जवाब दे वहां जाई
ਜਵਾਬ ਦੇ ਇੱਧਰ।
ऊपर ऊपर कर ऊपर।
ਤੇਰਾ ਡੈਡੀ ਦਾ ਕਹਿੰਦਾ ਮੈਨੂੰ ਪਤਾ ਨਹੀਂ ਹੈਗਾ ਭੀਖ ਮੰਗਦਾ ਇਹ।
ये स्कूलों तक नहीं जाते
ਸੱਚ ਬੋਲ ਜਲਦੀ।
बोलो।
ਹੈ ਸਕੂਲ ਪੜ੍ਹਦਾ ਹੈ?
ये स्कूलों तक नहीं जाते
हाँ जी, पढ़ता जी स्कूल
ਪੜਦਾ ਹੈ ਇਹ
ਕਿਹੜੇ ਸਕੂਲ 'ਚ ਪੜ੍ਹਦਾ?
हाँ सरकारी
ਸਰਕਾਰੀ ਤੇ ਪੜਾਉਣਾ ਮੈਂ, ਇਹ
ਕਿਹੜੀ ਕਲਾਸ 'ਚ?
ये दूजी
ਇਹ ਤੀਸਰੀ ਤੇ ਆ ਹਲੇ।
ਨਹੀਂ, ਫਿਰ ਤੁਹਾਨੂੰ ਪੜ੍ਹਾਈ ਕਰਾ ਰਿਹਾ ਉਹ, ਉਹ ਕਰ- ਕੀ ਕੰਮ ਕਰਦਾ ਤੂੰ?
ਮੁੜੀ ਉਠੋ, ਮੁੜੀ ਉਠੋ।
ਕੀ ਕੰਮ ਕਰਦਾ ਫਿਰ?
ਮੈਂ ਫੈਕਟਰੀ ਕੰਮ ਕਰਦਾ।
ਉਹ ਮਿਹਨਤ ਕਰਦਾ, ਤੂੰ ਭੀਖ ਮੰਗਣੀ ਸਿੱਖਦਾ ਫਿਰ।
मुड़ी उठो, मुड़ी मुड़ी उठा।
ਤੂੰ ਆਪ ਇੱਕ ਗੱਲ ਦਿਲ ਤੇ ਦੱਸੀ, ਇਹ ਅੱਜ ਭੀਖ ਮੰਗ ਰਿਹਾ, ਇਹਨੂੰ ਦਸ ਪੰਦਰਾਂ ਰੁਪਇਆ ਮਿਲ ਜਾਂਦਾ, ਵੱਡਾ ਹੋ ਕੇ ਵੱਧ ਵੀ ਮਿਲਣ ਲੱਗ ਜੂਗਾ। ਹੋ ਸਕਦਾ ਕੱਲ੍ਹ ਨੂੰ ਚੋਰੀ ਕਰਨ ਲੱਗ ਜਵੇ। ਇਹ ਤੇਰੇ ਵਾਂਗੂ ਮਿਹਨਤ ਕਰ ਲੂਗਾ ਵੱਡਾ ਹੋ ਕੇ?
ਭੀਖ ਮੰਗੂਗਾ ਤਾਂ ਮੈਂ ਵੱਢ ਕੇ ਨਦੀ ਤੇ ਸੀਟ ਦੇਣਾ ਸਿੱਧਾ, ਮੇਰੇ ਮੁੰਡੇ ਨਹੀਂ ਹੈਗਾ ਜਨੋ।
देख ले की गल,
ਹੁਣ ਤੂੰ ਮਿਹਨਤ ਕਰਦਾ, ਇਹ ਮਿਹਨਤ ਨਹੀਂ ਕਰ ਸਕਦਾ, ਇਹਨੂੰ ਆਦਤ ਪੈ ਗਈ ਸੌਖਾ ਪੈਸਾ ਕਮਾਉਣ ਦੀ।
वो तो गल सही है थोड़ी,
ਮੈਂ ਅੱਜ ਦੇਖ ਲਿਆ ਮੈਨੂੰ
कोई गल नहीं, समझाता जो यहीं जाओ, मुंह ऊपर कर क्या कल को, क्या कल को मांगेगा, क्या कल का चल हाँ क्या कह रहे हो बोल, क्या लेके
ਉਹ ਇੱਧਰ ਉੱਪਰ ਨੂੰ ਮੂੰਹ ਚੱਕ ਕੇ ਦੱਸ, ਤੈਨੂੰ ਕਿਹਨੇ ਕਿਹਨੇ ਲਗਾਇਆ ਸੀ? ਕਿਹਨੇ ਲਗਾਇਆ ਭੀਖ ਮੰਗਣੇ, ਦੱਸ? ਹੈ कौन लेके गया थी? कौन लेके जाता है तुम्हें भीख मांगने के लिए? कौन बोलता है? बता दे, सच बता दे, तुम्हें कुछ नहीं बोलेंगे फिर।
वो साला punjabi मोहल्ला में रखत नहीं करते, मैं यहाँ का सुधर गया।
डर गया, डर गया, चलो छो डर गया।
ਚੱਲ ਮਾੜਾ ਧਿਆਨ ਰੱਖਿਆ ਕਰ ਤੂੰ, ਠੀਕ ਆ? ਤੈਨੂੰ ਲੱਗਦਾ ਹੁਣ ਜਿਵੇਂ ਤੂੰ ਕਹੇ ਨਹੀਂ ਪਤਾ ਸੀਗਾ, ਚੱਲ ਤੇਰੀ ਮੰਨ ਲੈਂਦੇ ਹਾਂ, ਵੈਸੇ ਨਹੀਂ ਅਸੀਂ ਮਾਂ ਪਿਓ ਨੂੰ ਫੜਦੇ ਆ, ਕਿਉਂਕਿ ਬੱਚਾ ਛੋਟਾ ਹੁੰਦਾ, ਹੁਣ ਉਹਨੂੰ ਕਿਸੇ ਨਾ ਕਿਸੇ ਨੇ ਤਾਂ ਗਲਤ ਰਾਹ ਤੇ ਪਾਇਆ ਉਹਨੂੰ।
ਕਿਸੇ ਨੇ
ਪਰ ਇਹ ਗਲਤੀ ਤੁਹਾਡੀ ਵੀ ਆ, ਜੇ ਚਲੋ ਤੁਸੀਂ ਨਹੀਂ ਪਾਇਆ, ਕਿਸੇ ਹੋਰ ਨੇ ਉਹਨੂੰ ਗਲਤ ਰਾਹ ਤੇ ਪਾਇਆ, ਧਿਆਨ ਤੁਸੀਂ ਰੱਖਣਾ, ਬੱਚਾ ਤੁਹਾਡਾ ਗਾ, ਇਹ ਗਲਤ ਰਾਹ ਤੇ ਪੈ ਰਿਹਾ, ਕੱਲ੍ਹ ਨੂੰ ਕੋਈ ਹੋਰ ਗਲਤ ਕੰਮ ਕਰੂਗਾ ਫਿਰ।
ਮੈਂ ਸਵੇਰੇ ਸੱਤ ਵਜੇ ਨਿਕਲਿਆ, ਰਾਤ ਨੂੰ ਨੌ ਵਜੇ ਆਉਣਾ ਰਾਤ ਨੂੰ।
ਇਹਦੀ ਮੰਮੀ ਤਾਂ ਘਰੇ ਰਹਿੰਦਾ ਹੋਊਗਾ।
ਸਾਨੂੰ ਲੋਕਾਂ ਨੂੰ ਪਤਾ ਨਹੀਂ ਸੀਗਾ, ਅੱਜ ਪਤਾ ਲੱਗਿਆ।
हाँ, ओकरो समझा, सबके सबके मन में।
ਜਿਹੜਾ ਵੀ ਬੰਦਾ ਹੈਗਾ ਉਹਨੂੰ ਵਾਰਨਿੰਗ ਦੇ ਦਿਓ। ਤੇ ਤੂੰ ਗੱਲ ਸੁਣ ਲੈ, ਤੂੰ ਆਪਣਾ ਧਿਆਨ ਰੱਖ ਲੈ, ਹੁਣ ਅੱਜ ਤੋਂ ਬਾਅਦ ਪਤਾ ਲੱਗ ਗਿਆ ਵੀ ਤੇਰਾ ਬੱਚਾ ਭੀਖ ਮੰਗਦਾ। ਜਿਹੜਾ ਸੱਚਾ ਬੰਦਾ ਉਹਦਾ ਪਤਾ ਲੱਗ ਜਾਂਦਾ, ਉਹ ਬੰਦਾ ਕਹਿੰਦਾ ਮੈਨੂੰ ਨਹੀਂ ਪਤਾ ਸੀ, ਪਰ ਤੈਨੂੰ ਸਾਰਾ ਪਤਾ ਸੀਗਾ।
मेरे भी पता नहीं, मैं सब तो ऐसे बैठा देखो रस चांद दिया बना खा नहीं मम्मी ऐसे बैठे ना थोड़ा।
ਤੂੰ ਤਾਂ ਸਾਰਾ ਮੇਰੇ ਦੱਸੇ ਤੋਂ ਬਿਨਾਂ ਹੀ ਬੋਲਤਾ, ਮੈਂ ਤਾਂ ਤੈਨੂੰ ਦੱਸਿਆ ਵੀ ਨਹੀਂ ਵੀ ਮੈਂ ਭੀਖ ਮੰਗਣੇ ਵਾਲੇ ਨੂੰ ਫੜਨ ਆਇਆ। ਆਓ ਜ਼ਬਾਨ ਫਿਰ ਜਬ ਦਿਲ 'ਚ ਸੀਗਾ ਤਾਂ ਹੀ ਨਿਕਲ ਗਿਆ। ਸੱਚੇ ਬੰਦੇ ਦਾ ਪਤਾ ਲੱਗ ਜਾਂਦਾ। ਹੁਣ ਉਹ ਤੜਫਿਆ ਬੰਦਾ ਆ ਕੇ, ਇਹਨੇ ਇੱਕ ਵਾਰ ਵੀ ਕਿਹਾ ਵੀ ਮੈਂ ਮਾਰ ਦੂੰਗਾ ਆਪਣੇ ਉਹਨੂੰ, ਐ ਕਰ ਦੂੰਗਾ। ਹਾਲਾਂਕਿ ਅਸੀਂ ਇਹਦੇ ਹੱਕ 'ਚ ਨਹੀਂ ਵੀ ਕੋਈ ਹੱਥ ਵੀ ਚੱਕੇ, ਅਸੀਂ ਉਹਨੂੰ ਰੋਕਿਆ ਜੇ ਉਹਨੇ ਹੱਥ ਚੱਕਿਆ, ਪਰ ਗੱਲ ਇਹ ਆ ਵੀ ਉਹ ਬੰਦੇ ਨੂੰ ਗੁੱਸਾ ਸੀਗਾ ਵੀ ਭੀਖ ਮੰਗਦਾ ਉਹ।
हम तो नहीं माने, हमें भी बच्चे थप्पड़ मारी, हमने कहता हम भीख मांगने खाने पीना भी, भी सब बना के दिया खाया बैठे था, ऐसे बैठले थे तुरंत तुरंत बनने लगे तो क्या उसके दिमाग है दिमाग मारिए अपन
नहीं, अपन अपन बच्चा के कंट्रोल करो।
भगवान से डरना चाहिए, ठीक है? अपना ध्यान रखे, बच्चा अगर धरती पे लाए हो जिम्मेवारी उसका तुम्हारा है, लोगों का नहीं है।
चलै छै चिपिए के कोइ
जिसको दुनिया में तुम लेके आए हो उसका जिम्मेवारी तुम्हारा है, दुनिया का जिम्मेवारी नहीं है।
दस पाँच के चिप्पी।
आज वार्निंग दे के छोड़ के जा रहा हूँ तुम्हें, आगे से एक मिनट इधर बात सुन लो ਸਾਰੇ ਬੰਦੇ, ਅੱਜ ਤਾਂ ਮੈਂ ਵਾਰਨਿੰਗ ਦੇ ਕੇ ਛੋੜ ਰਿਹਾ, ਠੀਕ ਆ, ਵੀ ਆਪਣਾ ਧਿਆਨ ਰੱਖ ਲਿਓ, ਜਿਹਦਾ ਮੰਗਦਾ, ਜਿਹਦਾ ਨਹੀਂ ਮੰਗਦਾ, ਜਿਹਨੂੰ ਪਤਾ ਸੀ, ਜਿਹਨੂੰ ਨਹੀਂ ਪਤਾ ਸੀ। ਪਰ ਅੱਗੇ ਤੋਂ ਜੇ ਹੋ ਗਿਆ ਫਿਰ ਇਹ ਕਾਰਵਾਈ ਹੋਊਗੀ, ਫਿਰ ਇਹਨਾਂ ਨੂੰ ਚਾਈਲਡ ਜੋ ਇਹਨਾਂ ਦਾ ਮਹਿਕਮਾ ਉਹ ਲੈ ਜਾਣਗੇ, ਮੁੜ ਕੇ ਬੱਚਾ ਤੁਹਾਨੂੰ ਨਹੀਂ ਮਿਲਣਾ ਹੈਗਾ। ਨਾਲੇ ਤੁਹਾਡੇ ਤੇ ਜਿਹੜੀ ਕਾਰਵਾਈ ਉਹ ਅਲੱਗ ਹੋਊਗੀ, ਜਿਹੜੀ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਆ। ਫਿਰ ਚਾਈਲਡ ਡਿਪਾਰਟਮੈਂਟ ਲੈ ਕੇ ਜਾਊਗਾ, ਉਹ ਤਾਂ ਲੈ ਜਾਊਗਾ ਵੀ ਤੁਸੀਂ ਸੰਭਾਲ ਨਹੀਂ ਸਕਦੇ ਬੱਚਾ।
जे बच्चा जे भी सब कहे थे।
ਬੱਚੇ ਨੂੰ ਸਜ਼ਾ ਕੋਈ ਨਹੀਂ ਮਿਲਣਾ, ਪਰ ਤੁਹਾਨੂੰ ਨਹੀਂ ਮਿਲਣਾ ਬੱਚਾ। ਉਹ ਕਹਿਣਗੇ ਅਸੀਂ ਆਪੇ ਸੰਭਾਲ ਲੈਂਦੇ ਹਾਂ, ਤੁਸੀਂ ਨਹੀਂ ਸੰਭਾਲ ਸਕਦੇ। ਥੋੜ੍ਹਾ ਤੁਸੀਂ ਧਿਆਨ ਰੱਖੋ, ਕੋਈ ਗਲਤ ਹੋਰ ਰਸਤੇ ਵੀ ਪੈ ਸਕਦਾ, ਠੀਕ ਹੈ?
ਕੋਈ ਨਾ, ਮੈਂ ਧਿਆਨ ਰੱਖਾਂਗਾ।
ਹਾਂ ਵੀਰੇ, ਦੇਖਦੇ ਹੋ ਤੁਸੀਂ ਵੈਸੇ ਅੱਗੇ ਵੀ ਬੱਚੇ ਇੱਦਾਂ ਆਉਂਦੇ ਹੋਏ ਭੀਖ ਮੰਗਦੇ ਇੱਥੇ? ਹੂੰ ਦੇਖੇ ਨਹੀਂ ਕਦੇ?
ਅਸੀਂ ਤਾਂ ਆਪਣੀ ਦੁਕਾਨ ਤੇ ਬੈਠੇ ਹੁੰਦੇ।
ਯਾਰ ਦੁਕਾਨ ਤੇ ਬੈਠੇ ਹੋਣ, ਆਲੇ ਦੁਆਲੇ ਦਾ ਤਾਂ ਪਤਾ ਹੀ ਹੁੰਦਾ ਬੰਦੇ ਨੂੰ।
ਬੱਚੇ ਖੇਲਦੇ ਰਹਿੰਦੇ, ਸਕੂਲ ਜਾਂਦੇ, ਸਕੂਲ ਤੋਂ ਆਉਂਦੇ ਹੈਗੇ।
ਸੜਕ ਤੈਨੂੰ ਸਾਹਮਣੇ ਦਿਖਦਾ ਯਾਰ, ਝੂਠ ਕਿਉਂ ਬੋਲਦਾ? ਝੂਠ ਜੇ ਆਪਾਂ ਝੂਠ ਦਾ ਸਾਥ ਦੇ ਰਹੇ ਹਾਂ ਨਾ, ਇਹਦਾ ਮਤਲਬ ਆਪਾਂ ਵੀ ਝੂਠੇ ਹਾਂ। ਜੇ ਆਪਾਂ ਸੱਚ ਨਹੀਂ ਬੋਲ ਰਹੇ, ਇਹਦਾ ਮਤਲਬ ਆਪਾਂ ਝੂਠ ਦਾ ਸਾਥ ਦੇ ਰਹੇ ਹਾਂ। ਰੋਡ ਤੇਰੀ ਦੁਕਾਨ ਤੋਂ ਉਹ ਦੇਖ ਸਾਹਮਣੇ ਦਿਖਦਾ ਉਹ ਜਿੱਥੇ ਉਹ ਮੰਗਦੇ ਨੇ। ਤੂੰ ਕਹਿੰਦਾ ਮੈਨੂੰ ਪਤਾ ਨਹੀਂ ਹੈਗਾ ਵੀ ਮੰਗਦੇ ਨੇ, ਉਹ ਜਗ੍ਹਾ ਤੇ ਸਾਹਮਣੇ ਮੰਗਦੇ ਨੇ। ਗਾਂ ਸਾਰੀ ਨਿਗਾਹ ਦਿਨ ਦਿਨ 'ਚ ਤੇਰੀ ਨਿਗਾਹ ਨਹੀਂ ਪਈ ਕਦੇ ਵੀ ਵੀ ਉੱਥੇ ਮੰਗਦੇ ਨੇ ਖੜੇ।
ਠੀਕ ਹੈ।
ਕਾ ਆਪਣੇ ਭਾਈਚਾਰੇ ਦਾ ਸਾਥ ਦੇ ਰਹੇ ਆ?
ਮੈਂ ਨਹੀਂ ਭਾਈ ਤੇਰੇ ਦੀ ਗੱਲ ਸੁਣੋ।
ਅੱਛਾ, ਨਹੀਂ ਇਹ ਤਾਂ ਨਹੀਂ ਹੋ ਸਕਦਾ ਵੀ ਤੈਨੂੰ ਪਤਾ ਨਹੀਂ ਲੱਗਦਾ ਉੱਥੇ ਸਾਹਮਣੇ ਤੇਰੇ ਮੰਗਦੇ ਹੋਣ।